ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Nangal Bilaspur railway project, ਜੋ ਕਿ ਇੱਕ ਬਹੁ ਕਰੋੜੀ ਪ੍ਰੋਜੈਕਟ ਮੰਨਿਆ ਜਾ ਰਿਹਾ ਹੈ, ਇਸ ਦੇ ਚੱਲਦੇ ਹੋਏ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਸਥਾਨਿਕ ਵਸਨੀਕਾਂ ਤੇ ਦੇਸ਼ ਨੂੰ ਬਹੁਤ ਹੀ ਬੜਮੁੱਲਾ ਲਾਭ ਹੋਣ ਵਾਲਾ ਹੈ, ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਇਸ ਰੇਲਵੇ ਪ੍ਰੋਜੈਕਟ ਦੀ ਆੜ ਦੇ ਵਿੱਚ ਲੱਖਾਂ ਕਰੋੜਾਂ ਦਾ ਪੱਥਰ ਰੇਲਵੇ ਵਿਭਾਗ ਵੱਲੋਂ ਲਗਾਤਾਰ ਚੋਰੀ ਕੀਤਾ ਜਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ। ਇਹਨਾਂ ਤਸਵੀਰਾਂ ਸਾਂਝੀਆਂ ਹੋਣ ਤੋਂ ਬਾਅਦ ਕਦੇ ਵੀ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਅਤੇ ਰੇਲਵੇ ਵੱਲੋਂ ਕੋਈ ਵੀ ਉਚਿਤ ਕਦਮ ਨਹੀਂ ਉਠਾਏ ਗਏ ਤਾਂ ਕਿ ਇਸ ਤਰ੍ਹਾਂ ਦੇ ਹੋ ਰਹੇ ਨਜਾਇਜ਼ ਧੰਦੇ ਉੱਤੇ ਨਕੇਲ ਕੱਸੀ ਜਾ ਸਕੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਰੇਲਵੇ ਤੋਂ ਚੋਰੀ ਕੀਤਾ ਹੋਇਆ ਪੱਥਰ ਲਗਾਤਾਰ ਪਿੰਡ ਦੜੋਲੀ ਤੋਂ ਓਵਰਲੋਡ ਟਿੱਪਰਾਂ ਦੇ ਮਾਧਿਅਮ ਰਾਹੀਂ ਲਗਾਤਾਰ ਕ੍ਰੋਸ ਕੀਤਾ ਜਾ ਰਿਹਾ ਹੈ ਤੇ ਇਸ ਉੱਤੇ ਨਕੇਲ ਕੱਸਣ ਦੇ ਲਈ ਨਾ ਹੀ ਸਥਾਨਿਕ ਪ੍ਰਸ਼ਾਸਨ ਅਵੇਅਰ ਹੈ ਅਤੇ ਨਾ ਹੀ ਸਥਾਨਿਕ ਵਸਨੀਕ ਅਵੇਅਰ ਹਨ। ਜੇਕਰ ਲਗਾਤਾਰ ਇਸ ਤਰ੍ਹਾਂ ਓਵਰਲੋਡ ਟਿੱਪਰ ਇਹਨਾਂ ਪਿੰਡਾਂ ਦੇ ਵਿੱਚੋਂ ਲੰਘਦੇ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬ੍ਰਹਮਪੁਰ ਦੀ ਤਰਜ਼ ਉੱਤੇ ਇਹਨਾਂ ਪੁਲਾਂ ਉੱਤੋਂ ਆਵਾਜਾਈ ਵੀ ਠੱਪ ਹੋ ਜਾਵੇਗੀ, ਜਿਸ ਦੇ ਜ਼ਿੰਮੇਵਾਰੀ ਸਥਾਨਿਕ ਪ੍ਰਸ਼ਾਸਨ ਅਤੇ ਸਰਕਾਰ ਦੀ ਹੋਵੇਗੀ। ਕਿਤੇ ਨਾ ਕਿਤੇ ਵੱਡਾ ਪ੍ਰਸ਼ਨ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਜੇਕਰ ਇਸ ਤਰ੍ਹਾਂ ਦਾ ਨਜਾਇਜ਼ ਧੰਦਾ ਰੇਲਵੇ ਦੇ ਵਿੱਚ ਚੱਲ ਰਿਹਾ ਹੈ ਤਾਂ ਕਿਸ ਦੀ ਸ਼ਹਿ ਉੱਤੇ ਚੱਲ ਰਿਹਾ ਤੇ ਇਸ ਦੇ ਲਈ ਕੌਣ ਜ਼ਿੰਮੇਵਾਰ ਹੈ। ਵੀਡੀਓ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਮਾਈਨਿੰਗ ਮਾਫੀਆ ਕਿਸ ਤਰ੍ਹਾਂ ਰੇਲਵੇ ਦੇ ਵਿੱਚੋਂ ਚੋਰੀ ਕਰਕੇ ਪੱਥਰ ਟਿੱਪਰਾਂ ਦੇ ਵਿੱਚ ਲੋਡ ਕਰਕੇ ਸ਼ਰੇਆਮ ਲੈ ਕੇ ਜਾਂਦੇ ਹਨ ਤੇ ਉਸ ਦੇ ਮਗਰ ਇੱਕ ਬਲੈਰੋ ਗੱਡੀ ਦੇ ਵਿੱਚ ਖੁਦ ਰੈਕੀ ਕਰਦੇ ਹੋਏ ਮਗਰ ਜਾਂਦੇ ਹਨ ਤਾਂ ਕਿ ਕੋਈ ਨਾ ਟਿੱਪਰਾਂ ਦੇ ਪਿੱਛੇ ਨਾ ਆ ਸਕੇ। ਜੇਕਰ ਇਸੇ ਤਰ੍ਹਾਂ ਇਹ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਚੂਨਾ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਮਾਈਨਿੰਗ ਮਾਫੀਆ ਵੱਲੋਂ ਲਗਾਇਆ ਜਾਵੇਗਾ। nangal ਤੋਂ Punjab T V prime ਦੇ ਲਈ rakeshrana ਦੀ ਰਿਪੋਰਟ।